ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੱਜ ਸੂਜੀ ਦੇ ਭਟੂਰੇ ਤੇ ਨਾਲ ਅਸੀਂ ਬਣਾਵਾਂਗੇ ਚਿੱਟੇ ਛੋਲੇ। ਇਹਨਾਂ ਨੂੰ ਵੀ ਬੜੇ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਛੋਲੇ ਤੇ ਭਟੂਰੇ ਬਣਾ ਕੇ ਤਿਆਰ ਕੀਤੇ ਆ। ਕਾਬਲੀ ਚਣੇ ਬਣਾ ਕੇ ਤਿਆਰ ਕਰਾਂਗੇ। ਕਾਬਲੀ ਚਣਿਆਂ ਨੂੰ ਅਸੀਂ ਰਾਤ ਭਰ ਭਿਉਂ ਕੇ ਰੱਖਿਆ ਸੀ, ਪੂਰੀ ਰਾਤ। ਤੁਸੀਂ ਵੇਖ ਸਕਦੇ ਜੇ ਚੰਗੀ ਤਰ੍ਹਾਂ ਭਿੱਜ ਗਏ ਆ ਛੋਲੇ। ਭਿੱਜ ਕੇ ਤੇ ਵੇਖੋ ਕਿੰਨੇ ਵਧੀਆ ਫੁੱਲੇ ਆ। ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ ਇਹਨਾਂ ਛੋਲਿਆਂ ਨੂੰ। ਦੋ ਤਿੰਨ ਪਾਣੀ ਇਹਨਾਂ ਛੋਲਿਆਂ ਨੂੰ ਧੋ ਲਿਆ। ਕੂਕਰ ਦੇ ਵਿੱਚ ਅਸੀਂ ਛੋਲਿਆਂ ਨੂੰ ਪਾ ਲੈਂਦੇ ਹਾਂ। ਨਾਲ ਹੀ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਲਿਆ। ਇਹਨਾਂ ਨੂੰ ਬੋਇਲ ਕਰਨ ਵਾਸਤੇ ਪਾਣੀ ਪਾ ਲਾਂਗੇ। ਪਾਣੀ ਜ਼ਿਆਦਾ ਨਹੀਂ ਪਾਉਣਾ। ਛੋਲਿਆਂ ਤੋਂ ਸਿਰਫ ਥੋੜ੍ਹਾ ਜਿਹਾ ਇੰਨਾ ਕੁ ਪੋਟਾ ਕੁ ਉੱਪਰ ਪਾਣੀ ਪਾਉਣਾ ਸੀ। ਦੋ ਟਮਾਟਰ ਲਏ ਆ, ਇਹਨਾਂ ਨੂੰ ਵੀ ਨਾਲ ਹੀ ਪਾ ਲਾਂਗੇ ਅਸੀਂ। ਉੱਪਰੋਂ ਇਹਦੇ ਆ ਲਾਹ ਲੈਣੀ ਡੰਡੀ ਜਿਹੀ, ਇਸ ਤਰ੍ਹਾਂ ਕੱਟ ਲਾ ਕੇ। ਦੋ ਪਿਆਜ਼ ਲਏ ਆ, ਇਹਨਾਂ ਨੂੰ ਵੀ ਪੀਸ ਕਰ ਲੈਣੇ। ਇਹਨਾਂ ਦੇ ਮੋਟੇ-ਮੋਟੇ ਟੁਕੜੇ ਕਰਕੇ ਤੇ ਵਿੱਚ ਪਾ ਦੇਣੇ। ਦੋ ਕੁ ਹਰੀਆਂ ਮਿਰਚਾਂ ਲਈਆਂ, ਇਹਨਾਂ ਨੂੰ ਵੀ ਨਾਲ ਹੀ ਪਾ ਲਾਂਗੇ। ਅਦਰਕ ਦੇ ਛੋਟੇ-ਛੋਟੇ ਟੁਕੜੇ ਕਰਕੇ ਉਹ ਵੀ ਪਾ ਲੈਣੇ ਨਾਲ ਹੀ। ਦੋ ਤੇਜ ਪੱਤੇ, ਦਾਲਚੀਨੀ ਦਾ ਟੁਕੜਾ, ਦੋ ਹਰੀਆਂ ਇਲਾਚੀਆਂ। ਹਰੀਆਂ ਇਲਾਚੀਆਂ ਦੀ ਜਗ੍ਹਾ ਤੇ ਤੁਸੀਂ ਮੋਟੀ ਇਲਾਚੀ ਵੀ ਪਾ ਸਕਦੇ ਜੀ। ਤਿੰਨ ਚਾਰ ਲੌਂਗ, ਜੇ ਤੁਹਾਡੇ ਕੋਲ ਫੁੱਲ ਚੱਕਰ ਹੈਗਾ ਤੁਸੀਂ ਉਹ ਵੀ ਪਾ ਸਕਦੇ ਜੀ। ਚਾਰ ਪੰਜ ਕਾਲੀਆਂ ਮਿਰਚਾਂ, ਅੱਧਾ ਕੁ ਚਮਚਾ ਸਾਬਤ ਜੀਰਾ, ਚਮਚੇ ਦਾ ਚੌਥਾ ਹਿੱਸਾ ਅਜਵੈਨ, ਬਿਲਕੁਲ ਥੋੜ੍ਹਾ ਜਿਹਾ ਮਿੱਠਾ ਸੋਡਾ, 1 ਚਮਚਾ ਨਮਕ। ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਥੋੜ੍ਹਾ ਜਿਹਾ ਹਲਦੀ ਪਾਊਡਰ, 1 ਚਮਚਾ ਤੇਲ ਦਾ ਪਾ ਲਾਂਗੇ। ਕੁੱਕਰ ਨੂੰ ਬੰਦ ਕਰ ਲੈਂਦੇ ਆ। ਇਹਨੂੰ ਅਸੀਂ ਬੋਇਲ ਕਰਨ ਵਾਸਤੇ ਰੱਖ ਲੈਂਦੇ ਆ। ਚਾਰ ਪੰਜ ਸੀਟੀਆਂ। ਛੋਲਿਆਂ ਨੂੰ ਅਸੀਂ ਉਬਾਲਣ ਵਾਸਤੇ ਰੱਖ ਲਿਆ ਵਾ। 1.5 ਕੁ ਗਲਾਸ ਅਸੀਂ ਪਾਣੀ ਪਾ ਕੇ ਇਹਦੇ ਚਾਹ ਪੱਤੀ, ਜਿਹਦੇ ਨਾਲ ਅਸੀਂ ਚਾਹ ਬਣਾਉਂਦੇ ਆ, 2 ਚਮਚੇ ਅਸੀਂ ਪਾ ਦਾਂਗੇ। ਤੁਸੀਂ ਇਹ ਜਿਹੜੀ ਵੀ ਪੱਤੀ ਵਰਤਦੇ ਜੇ, ਉਹ ਪਾ ਸਕਦੇ ਜੇ। ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਉਬਾਲ ਲਾਂਗੇ। ਭਟੂਰਿਆਂ ਲਈ ਆਟਾ ਬਣਾ ਲੈਂਦੇ ਆ। ਸੂਜੀ ਦੇ ਭਟੂਰੇ ਬਣਾ ਕੇ ਤਿਆਰ ਕਰਾਂਗੇ।
ਇੱਕ ਬੋਇਲ ਸੂਜੀ ਲਈ ਆ, ਇਹਨੂੰ ਛਾਣ ਲੈਂਦੇ ਆ। ਇੱਕ ਬੋਇਲ ਆਟਾ, ਇਹਨਾਂ ਦੋਨਾਂ ਚੀਜ਼ਾਂ ਨੂੰ ਛਾਣ ਲੈਂਦੇ ਆ। ਸੂਜੀ ਨੂੰ ਤੇ ਆਟੇ ਨੂੰ ਛਾਣ ਲਿਆ ਵਾ। ਅੱਧਾ ਚਮਚਾ ਨਮਕ, ਅੱਧਾ ਕੁ ਚਮਚਾ ਚੀਨੀ, ਬਿਲਕੁਲ ਥੋੜ੍ਹਾ ਜਿਹਾ, ਚਮਚੇ ਦਾ ਚੌਥਾ ਹਿੱਸੇ ਤੋਂ ਵੀ ਘੱਟ ਅਸੀਂ ਮਿੱਠਾ ਸੋਡਾ ਪਾਵਾਂਗੇ। 2 ਚਮਚੇ ਰਿਫਾਈਂਡ ਆਇਲ, ਇੱਕ ਬੋਇਲ ਦਹੀਂ ਦੀ ਲਈ ਆ, ਇਹ ਵੀ ਪਾ ਲੈਂਦੇ। ਇਹਨਾਂ ਨੂੰ ਮਿਕਸ ਕਰ ਲਾਂਗੇ। ਥੋੜ੍ਹਾ ਥੋੜ੍ਹਾ ਅਸੀਂ ਪਾਣੀ ਵੀ ਪਾ ਲਾਂਗੇ। ਪਾਣੀ ਪਾ ਕੇ ਤੇ ਸੌਫਟ ਡੋ ਬਣਾ ਲੈਂਦੇ ਹਾਂ ਭਟੂਰਿਆਂ ਵਾਸਤੇ। ਭਟੂਰਿਆਂ ਦਾ ਆਟਾ ਬਣ ਕੇ ਤਿਆਰ ਆ। ਹੁਣ ਅਸੀਂ ਇਹਨੂੰ ਇਕੱਠਾ ਕਰਕੇ ਤੇ ਅੱਧੇ ਕੁ ਘੰਟੇ ਵਾਸਤੇ ਰੈਸਟ ਤੇ ਰੱਖ ਦਿੰਨੇ ਆ। ਅਸੀਂ ਇਹਨੂੰ ਇੱਕ ਡੱਬੇ ਦੇ ਵਿੱਚ ਰੱਖ ਦੇਣ ਲੱਗੇ ਅੱਧੇ ਘੰਟੇ ਵਾਸਤੇ। ਚੈੱਕ ਕਰ ਲੈਂਦੇ ਆ ਛੋਲਿਆਂ ਨੂੰ। ਇਹਨਾਂ ਨੂੰ ਪੰਜ ਅਸੀਂ ਵਿਸਲਾਂ ਮਰਵਾਈਆਂ ਵਾ। ਤੁਸੀਂ ਵੇਖ ਸਕਦੇ ਜੀ, ਟਮਾਟਰ ਵੀ ਗਲ ਗਏ ਨੇ। ਇਹਦੀ ਸਕਿਨ ਜਿਹੜੀ ਹਟਾ ਲਾਂਗੇ। ਛੋਲੇ ਵੀ ਸੌਫਟ ਹੋ ਗਏ ਚੰਗੀ ਤਰ੍ਹਾਂ। ਤੇਜ ਪੱਤਾ ਵੀ ਅਸੀਂ ਕੱਢ ਲੈਂਦੇ। ਪੱਤੀ ਦਾ ਪਾਣੀ ਅਸੀਂ ਉਬਾਲ ਕੇ ਰੱਖਿਆ ਸੀ, ਉਹਨੂੰ ਅਸੀਂ ਇਹਦੇ ਵਿੱਚ ਪਾ ਲੈਂਦੇ ਹਾਂ। ਇਹਨੂੰ ਅਸੀਂ ਛਾਣ ਲਾਂਗੇ। ਇਹਨੂੰ ਹੁਣ ਅਸੀਂ ਤੜਕਾ ਲਾ ਲੈਂਦੇ। ਪਹਿਲਾਂ ਅਸੀਂ ਬਿਲਕੁਲ ਵੀ ਕੋਈ ਤੇਲ ਨਹੀਂ ਪਾਇਆ, ਨਾ ਘਿਓ ਪਾਇਆ। ਹੁਣ ਅਸੀਂ ਇਹਨੂੰ ਤੜਕਾ ਲਾ ਲਾਂਗੇ। ਤੜਕਾ ਲਾ ਲੈਂਦੇ ਛੋਲਿਆਂ ਨੂੰ। 2-3 ਚਮਚੇ ਅਸੀਂ ਤੇਲ ਪਾਇਆ ਵਾ, ਅਸੀਂ ਰਿਫਾਈਂਡ ਆਇਲ ਲਿਆ ਵਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। 1 ਚਮਚਾ ਜੀਰਾ, ਥੋੜ੍ਹੀ ਜਿਹੀ ਹਿੰਗ, ਬਾਕੀ ਖੜੇ ਮਸਾਲੇ ਅਸੀਂ ਨਾਲ ਹੀ ਪਾਤੇ ਸੀ, ਤੇ ਕੜ੍ਹੀ ਪੱਤਾ ਥੋੜ੍ਹਾ ਜਿਹਾ, ਅਦਰਕ ਦੀਆਂ ਕੱਟੀਆਂ ਹੋਈਆਂ ਲੰਬੀਆਂ ਸਲਾਈਸਾਂ ਤੇ ਦੋ ਕੁ ਹਰੀਆਂ ਮਿਰਚਾਂ। ਤੜਕਾ ਭੁੱਜ ਕੇ ਤਿਆਰ ਆ। ਥੋੜ੍ਹੀ ਜਿਹੀ ਕਸ਼ਮੀਰੀ ਦੇਗੀ ਲਾਲ ਮਿਰਚ, ਇਹਨੂੰ ਵੀ ਨਾਲ ਹੀ ਪਕਾ ਲਾਂਗੇ। ਛੋਲਿਆਂ ਦਾ ਮਸਾਲਾ 2 ਚਮਚੇ ਭਰ ਕੇ ਪਾਵਾਂਗੇ। 1 ਚਮਚਾ ਗਰਮ ਮਸਾਲਾ। ਗੈਸ ਨੂੰ ਬੰਦ ਕਰ ਦਿੰਨੇ ਤੇ ਇਹਨੂੰ ਛੋਲਿਆਂ ਦੇ ਵਿੱਚ ਪਾ ਲੈਂਦੇ। ਜਿਹੜਾ ਅਸੀਂ ਤੜਕਾ ਲਾਇਆ, ਉਹਨੂੰ ਇਹਦੇ ਵਿੱਚ ਪਾ ਲੈਂਦੇ ਹੁਣ ਅਸੀਂ।
ਵਾਲੇ ਛੋਲੇ ਬਣਾਉਣ ਵਾਸਤੇ ਥੋੜ੍ਹਾ ਜਿਹਾ ਇਮਲੀ ਦਾ ਪਾਣੀ। ਛੋਲੇ ਬਣ ਕੇ ਤਿਆਰ ਆ। ਛੋਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਖਾਣ 'ਚ ਵੀ ਬਹੁਤ ਹੀ ਟੇਸਟੀ ਆ। ਛੋਲੇ ਬਣ ਕੇ ਤਿਆਰ ਆ। ਛੋਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਥੋੜ੍ਹੀ ਜਿਹੀ ਕਸੂਰੀ ਮੇਥੀ ਲਈ ਆ, ਉਹਨੂੰ ਇਹਦੇ ਉੱਪਰ ਪਾ ਲੈਂਦੇ ਆ। ਇਹਨੂੰ ਗਾਰਨਿਸ਼ ਕਰ ਲੈਂਦੇ ਆ। ਥੋੜ੍ਹਾ ਜਿਹਾ ਅਸੀਂ ਪਿਆਜ਼ ਪਾ ਲਾਂਗੇ ਕੱਚਾ, ਦੋ ਤਿੰਨ ਹਰੀਆਂ ਮਿਰਚਾਂ। ਛੋਲੇ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਛੋਲੇ ਬਣ ਕੇ ਤਿਆਰ ਹੋਏ। ਇਸ ਤਰ੍ਹਾਂ ਕੱਚਾ ਪਿਆਜ਼ ਅਸੀਂ ਇਹਦੇ ਛੋਲਿਆਂ ਦੇ ਨਾਲ ਖਾਈਏ ਤੇ ਬਹੁਤ ਹੀ ਵਧੀਆ ਲੱਗਦਾ। ਛੋਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਚਲੋ ਫਿਰ ਅਸੀਂ ਹੁਣ ਭਟੂਰੇ ਬਣਾ ਕੇ ਤਿਆਰ ਕਰ ਲੈਂਦੇ ਆ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਭਟੂਰਿਆਂ ਦੇ ਆਟੇ ਨੂੰ ਚੈੱਕ ਕਰ ਲੈਂਦੇ ਆ। ਆਟਾ ਫੁੱਲਿਆ ਵਾ ਅੱਗੇ ਨਾਲੋਂ ਕਾਫੀ। ਹੁਣ ਅਸੀਂ ਇਹਨੂੰ ਇੱਕ ਵਾਰੀ ਫੇਰ ਸੌਫਟ ਕਰ ਲੈਂਦੇ ਆ। ਆਟੇ ਦੇ ਪੇੜੇ ਬਣਾ ਲੈਂਦੇ ਆ। ਇੱਕ ਲੋਈ ਲਵਾਂਗੇ, ਇਸ ਤਰ੍ਹਾਂ ਬਣਾ ਕੇ ਅਸੀਂ ਰੱਖ ਲਾਂਗੇ। ਪੇੜਿਆਂ ਨੂੰ ਬਣਾ ਕੇ ਤੇ ਰੱਖ ਲੈਂਦੇ ਆ। ਵੇਲ ਲੈਂਦੇ ਆ। ਪੇੜਾ ਲੈ ਲਿਆ ਸੀ। ਸੈਲਫ ਨੂੰ ਅਸੀਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ। ਥੋੜ੍ਹਾ ਜਿਹਾ ਮੈਦੇ ਦੇ ਨਾਲ ਇਹਨੂੰ ਡਸਟ ਕਰ ਲੈਂਦੇ ਹਲਕਾ ਜਿਹਾ। ਲੰਬਾਈ ਦੇ ਵਿੱਚ ਤੁਸੀਂ ਵੇਲਣਾ ਚਾਹੁੰਦੇ ਜੇ ਭਟੂਰਾ ਤੇ ਲੰਬਾਈ ਦੇ ਵਿੱਚ ਵੀ ਵੇਲ ਸਕਦੇ ਜੇ, ਤੇ ਜੇ ਤੁਸੀਂ ਗੋਲ ਵੇਲਣਾ ਚਾਹੁੰਦੇ ਜੇ ਤੇ ਗੋਲ ਵੀ। ਅਸੀਂ ਇਹਨੂੰ ਹਲਕਾ ਜਿਹਾ ਲੰਬਾਈ ਦੇ ਵਿੱਚ ਵੇਲਾਂਗੇ। ਭਟੂਰਿਆਂ ਨੂੰ ਵੇਲ ਕੇ ਇੱਕ ਪੋਣੇ ਉੱਪਰ ਰੱਖ ਲੈਂਦੇ ਆ, ਫਿਰ ਕੱਢਣ ਦੇ ਵਿੱਚ ਸੌਖ ਹੋ ਜਾਂਦੀ ਹੈ। ਦੂਸਰੇ ਭਟੂਰੇ ਨੂੰ ਵੀ ਅਸੀਂ ਉਸ ਤਰ੍ਹਾਂ ਵੇਲ ਲੈਂਦੇ ਆ। ਭਟੂਰਿਆਂ ਨੂੰ ਵੇਲ ਲਿਆ ਵਾ। ਭਟੂਰਿਆਂ ਨੂੰ ਅਸੀਂ ਜ਼ਿਆਦਾ ਮੋਟਾ ਨਹੀਂ ਵੇਲਿਆ, ਬਿਲਕੁਲ ਅਸੀਂ ਮੀਡੀਅਮ ਰੱਖਿਆ ਵਾ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਅਸੀਂ ਮੋਟਾ ਰੱਖਿਆ ਇਹਨੂੰ। ਤੇਲ ਨੂੰ ਅਸੀਂ ਗਰਮ ਚੰਗੀ ਤਰ੍ਹਾਂ ਕਰ ਲਿਆ ਵਾ। ਹੁਣ ਅਸੀਂ ਇਹ ਭਟੂਰੇ ਨੂੰ ਇਹਦੇ ਵਿੱਚ ਪਾ ਦਿੰਦੇ ਹਾਂ। ਉੱਪਰ ਅਸੀਂ ਤੇਲ ਪਾ ਲਾਂਗੇ। ਵੇਖ ਸਕਦੇ ਜੀ ਤੁਸੀਂ, ਬਹੁਤ ਹੀ ਵਧੀਆ ਫੁੱਲ ਕੇ ਤਿਆਰ ਹੋਇਆ ਭਟੂਰਾ। ਅਸੀਂ ਸਰ੍ਹੋਂ ਦੇ ਤੇਲ 'ਚ ਬਣਾਏ ਆ ਭਟੂਰੇ। ਤੁਸੀਂ ਕੋਈ ਹੋਰ ਵੀ ਤੇਲ ਲੈ ਸਕਦੇ ਜੇ, ਰਿਫਾਈਨਡ ਆਇਲ ਵੀ ਲੈ ਸਕਦੇ ਜੇ। ਦੇਖੋ, ਭਟੂਰਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਬਹੁਤ ਹੀ ਜਲਦੀ ਭਟੂਰਾ ਬਣ ਕੇ ਤੇ ਤਿਆਰ ਹੋਇਆ। ਬਿਲਕੁਲ ਵੀ ਆਇਲੀ ਨਹੀਂ ਤਿਆਰ ਬਣਿਆ ਭਟੂਰਾ। ਇਹਨੂੰ ਇੱਕ ਛਾਨਣੀ ਦੇ ਵਿੱਚ ਕੱਢ ਲੈਂਦੇ। ਭਟੂਰੇ ਬਹੁਤ ਹੀ ਵਧੀਆ ਫੁੱਲ ਕੇ ਬਣ ਕੇ ਤਿਆਰ ਹੋਏ ਆ, ਤੁਸੀਂ ਵੇਖ ਸਕਦੇ ਜੀ।
ਹੁਣ ਅਸੀਂ ਇਹਦੀ ਸਾਈਡ ਬਦਲਣਾ। ਤੇਲ ਸਾਡਾ ਗਰਮ ਹੋਣਾ ਚਾਹੀਦਾ। ਜੇ ਤੇਲ ਠੰਡਾ ਹੋਇਆ ਤੇ ਫਿਰ ਭਟੂਰੇ ਨੇ ਤੇਲ ਪੀ ਜਾਣਾ। ਜੇਕਰ ਤੇਲ ਗਰਮ ਹੋਇਆ ਵਧੀਆ ਤੇ ਬਹੁਤ ਹੀ ਵਧੀਆ ਭਟੂਰਾ ਫੁੱਲ ਕੇ ਤਿਆਰ ਹੁੰਦਾ। ਇਸੇ ਤਰ੍ਹਾਂ ਅਸੀਂ ਸਾਰੇ ਭਟੂਰੇ ਬਣਾ ਕੇ ਤਿਆਰ ਕਰ ਲੈਂਦੇ ਹਾਂ। ਛੋਲੇ ਤੇ ਭਟੂਰੇ ਬਣ ਕੇ ਤਿਆਰ ਆ। ਛੋਲੇ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ ਤੇ ਭਟੂਰੇ ਵੀ। ਤੁਸੀਂ ਵੇਖ ਸਕਦੇ ਜੇ, ਫੁੱਲੇ ਫੁੱਲੇ ਇੱਕਦਮ ਭਟੂਰੇ ਬਣ ਕੇ ਤੇ ਤਿਆਰ ਹੋਏ ਆ। ਛੋਲੇ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।